ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜਿਸ ਵੇਲੇ ਕੀਰਤਪੁਰ ਸਾਹਿਬ ਤੋਂ ਸਤਿਗੁਰੂ ਪਾਤਸ਼ਾਹ ਜੀ ਚੱਲਦੇ ਹਨ, ਟਿੱਡੀ ਦਲ, ਮੁਗਲ ਹਕੂਮਤਾਂ, ਪਹਾੜੀ ਰਾਜੇ ਹਮਲਾ ਕਰ ਦਿੰਦੇ ਹਨ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਦੂਰ ਅੰਦੇਸ਼ੀ ਨੂੰ ਜਾਣਨ ਵਾਲੇ, ਸਾਰਾ ਜਥਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ, ਮਾਤਾਵਾਂ ਜੀ, ਛੋਟੇ ਸਾਹਿਬਜ਼ਾਦੇ, ਪੰਜ ਪਿਆਰੇ, ਉਹ ਸਾਰੇ ਹੀ ਅੱਗੇ ਹਨ। ਅਖੀਰ ਦੇ ਵਿੱਚ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ ਤੇ ਭਾਈ ਉਦੈ ਸਿੰਘ ਜੀ ਹਨ ਜਿਹੜੇ ਉਹ ਹਨ। ਸਰਸਾ ਨਦੀ ਤੇ ਜਾਂਦਿਆਂ ਜਿਸ ਸਮੇਂ ਸਰਸਾ ਨਦੀ ਤੇ ਪਹੁੰਚਦੇ ਹਨ ਤਾਂ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਉੱਥੇ ਅੰਮ੍ਰਿਤ ਵੇਲਾ ਹੋ ਜਾਂਦਾ ਉਦੋਂ। ਸਤਿਗੁਰੂ ਪਾਤਸ਼ਾਹ ਜੀ ਉੱਥੇ ਵਿਸ਼ਰਾਮ ਕਰਦੇ ਨੇ। ਭਾਈ ਦਇਆ ਸਿੰਘ ਜੀ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਹੁਕਮ ਕਰਦੇ ਨੇ। ਸਤਿਗੁਰੂ ਕਹਿਣ ਲੱਗੇ, ਦਇਆ ਸਿੰਘਾ, ਹੁਣ ਇੱਥੇ ਪਰਮਾਤਮਾ ਦੀ ਇਬਾਦਤ ਕਰਨ ਦਾ ਸਮਾਂ ਹੋ ਗਿਆ ਹੈ, ਇੱਥੇ ਸਾਰੇ ਰੁਕ ਜਾਈਏ, ਬਾਣੀ ਪੜ੍ਹ ਲਈਏ। ਭਾਈ ਦਇਆ ਸਿੰਘ ਨੇ ਬਚਨ ਕੀਤੇ, ਕਹਿਣ ਲੱਗੇ, ਸਤਿਗੁਰੂ, ਪਿੱਛੇ ਵੀ ਮੁਗਲ ਫੌਜ ਚੜ੍ਹੀ ਆ ਰਹੀ ਹੈ, ਪਹਾੜੀ ਰਾਜੇ ਦੁਸ਼ਮਣਾਂ ਦਾ ਟਿੱਡੀ ਦਲ ਹਮਲਾ ਕਰਕੇ ਆ ਰਿਹਾ। ਸਤਿਗੁਰੂ ਪਾਤਸ਼ਾਹ, ਅੱਗੋਂ ਵੀ ਦੁਸ਼ਮਣ ਦੀ ਫੌਜ ਆ ਰਹੀ ਹੈ, ਪਰ ਤੁਸੀਂ ਸਤਿਗੁਰੂ ਇੱਥੇ ਕਹਿ ਰਹੇ ਹੋ ਵੀ ਆਪਾਂ ਬਹਿ ਕੇ ਬਾਣੀ ਪੜ੍ਹ ਲਈਏ, ਆਪਾਂ ਇਬਾਦਤ ਕਰ ਲਈਏ। ਚੇਤੇ ਰੱਖਿਓ, ਜਿਹੜਾ ਬੰਦਾ ਇਬਾਦਤ ਦੇ ਨਾਲ ਜੁੜਿਆ ਹੋਵੇਗਾ, ਸ਼ਹਾਦਤ ਦਾ ਜਾਮ ਵੀ ਉਹੀ ਪੀ ਸਕਦਾ ਹੈ। ਦੋ ਚੀਜ਼ਾਂ ਇੱਥੇ ਜੁੜਦੀਆਂ, ਇੱਕ ਇਬਾਦਤ, ਇੱਕ ਸ਼ਹਾਦਤ। ਜਿਹੜਾ ਜੀਵ ਇਬਾਦਤ ਕਰ ਰਿਹਾ, ਜਿਹੜਾ ਗੁਰਸਿੱਖ ਇਬਾਦਤ ਕਰਦਾ, ਬਾਣੀ ਪੜ੍ਹਦਾ, ਉਹਨੂੰ ਸ਼ਹੀਦ ਹੋਣ ਲੱਗਿਆਂ ਕੋਈ ਮਾਖਤਾ ਨਹੀਂ ਹੁੰਦਾ, ਕਿਉਂਕਿ ਉਹਨੇ ਸਤਿਗੁਰਾਂ ਦੀ ਬਾਣੀ ਦੇ ਬਚਨ ਪੜ੍ਹੇ ਹੋਏ ਨੇ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਉਹਨੇ ਸ਼ਬਦ ਪੜ੍ਹ ਲਏ ਨੇ ਪਹਿਲਾਂ ਹੀ। ਭਗਤ ਕਬੀਰ ਸਾਹਿਬ ਕਹਿੰਦੇ ਹਨ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹ ਮੌਤ ਨੂੰ ਹੱਸ ਕੇ ਗਲ ਦੇ ਨਾਲ ਲਾ ਰਹੇ ਹਨ। ਭਾਈ ਦਇਆ ਸਿੰਘ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣ ਲੱਗੇ, ਸਤਿਗੁਰੂ, ਦੁਸ਼ਮਣ ਦੀ ਫੌਜ ਹਮਲਾ ਕਰ ਰਹੀ ਹੈ ਸਾਡੇ ਤੇ, ਤੁਸੀਂ ਕਹਿੰਦੇ ਹੋ ਵੀ ਆਪਾਂ ਇੱਥੇ ਰੁਕ ਕੇ ਬਾਣੀ ਪੜ੍ਹ ਲਈਏ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਪਹਿਲਾਂ ਇਬਾਦਤ ਹੈ। ਸਤਿਗੁਰਾਂ ਨੇ ਆਪਣਾ ਸਰੰਦਾ ਸੰਭਾਲਿਆ, ਆਸਾ ਜੀ ਕੀ ਵਾਰ ਦਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕੀਰਤਨ ਪਏ ਕਰਦੇ ਹਨ। ਹੁਣ ਇਹ ਵੇਖੋ, ਭਾਵੇਂ ਦੁਸ਼ਮਣ ਦੀ ਫੌਜ ਹਮਲਾ ਕਰ ਰਹੀ ਹੈ, ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਉਹ ਬਾਣੀ ਨੂੰ ਹਮੇਸ਼ਾ ਚੇਤੇ ਰੱਖਦੇ ਨੇ, ਬਾਣੀ ਨੂੰ ਹਮੇਸ਼ਾ ਪੜ੍ਹਦੇ ਨੇ, ਕਿਉਂਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਇੱਕ ਦਿਨ ਜਦੋਂ ਸਾਰਾ ਕੁਝ ਕੋਲ ਹੈ, ਐਸ਼ੋ ਆਰਾਮ ਸੁੱਖ ਸਾਰਾ ਕੁਝ ਹੈ, ਮੇਰੇ ਪਾਤਸ਼ਾਹ ਨੇ ਉਦਣ ਵੀ ਪਰਮਾਤਮਾ ਨੂੰ ਆਖਿਆ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ। ਅੱਜ ਸਰਸਾ ਦੇ ਕੰਢੇ ਦੇ ਉੱਤੇ ਆ ਗਏ, ਕੋਲ ਗਿਣਤੀ ਮਿਣਤੀ ਦੀਆਂ ਵਸਤੂਆਂ, ਬਹੁਤਾ ਕੁਝ ਕੋਲ ਨਹੀਂ, ਪਰ ਹਜ਼ੂਰ ਪਾਤਸ਼ਾਹ ਉੱਥੇ ਵੀ ਇਬਾਦਤ ਕਰਦੇ ਨੇ ਉਸ ਖੁਦਾ ਦੀ, ਉੱਥੇ ਵੀ ਕਹਿੰਦੇ ਤੂੰ ਹੀ, ਤੂੰ ਹੀ ਮਾਲਕਾ, ਸਾਰੇ ਪਾਸੇ ਤੂੰ ਹੀ ਹੈ। ਆਸਾ ਜੀ ਕੀ ਵਾਰ ਦਾ ਕੀਰਤਨ ਹੋ ਰਿਹਾ। ਜਿਹੜਾ ਪਿੱਛੋਂ ਹਮਲਾ ਹੋਇਆ, ਧੰਨ ਬਾਬਾ ਅਜੀਤ ਸਿੰਘ ਜੀ ਵੱਡੇ ਸਾਹਿਬਜ਼ਾਦੇ ਤੇ ਭਾਈ ਉਦੇ ਸਿੰਘ ਜੀ, ਉਹ ਦੁਸ਼ਮਣ ਦੀ ਫੌਜ ਦੇ ਨਾਲ ਟਾਕਰਾ ਕਰਦੇ ਨੇ, ਢਾਲ ਦਾ ਕੰਮ ਕਰਦੇ ਨੇ, ਰੋਕ ਰਹੇ ਨੇ ਵੀ ਬਾਣੀ ਪੜ੍ਹਨ ਵਾਲਿਆਂ ਦੇ ਉੱਤੇ ਹਮਲਾ ਨਾ ਹੋ ਸਕੇ। ਇੱਕ ਪਹਾੜ ਬਣ ਕੇ ਅੱਗੇ ਖੜ੍ਹ ਰਹੇ ਨੇ। ਪਰ ਉਸ ਜੰਗ ਦੇ ਵਿੱਚ ਭਾਈ ਮਣੀ ਸਿੰਘ ਸਾਹਿਬ ਜੀ ਦੇ ਸੁਪੁੱਤਰ ਧੰਨ ਬਾਬਾ ਉਦੇ ਸਿੰਘ ਜੀ ਹਨ ਜਿਹੜੇ ਉਹ ਲੜਦਿਆਂ ਲੜਦਿਆਂ ਸ਼ਹੀਦ ਹੋ ਜਾਂਦੇ ਹਨ। ਸਤਿਗੁਰੂ ਪਾਤਸ਼ਾਹ ਮਹਾਰਾਜ ਜਿਸ ਸਮੇਂ ਆਸਾ ਜੀ ਕੀ ਵਾਰ ਦਾ ਭੋਗ ਪੈਂਦਾ ਹੈ, ਪਰਮਾਤਮਾ ਦੇ ਸਮਕਸ਼ ਅਰਦਾਸ ਬੇਨਤੀ ਹੁੰਦੀ ਹੈ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਹੁਣ ਉਹ ਸਰਸਾ ਨਦੀ ਹੈ ਜਿਹੜੀ ਉਹਨੂੰ ਪਾਰ ਕਰ ਰਹੇ ਹਨ। ਅੱਜ ਸਰਸਾ ਨਦੀ ਵੀ ਬਿਲਕੁਲ ਪਾਣੀ ਦੀ ਭਰ ਕੇ ਚੱਲ ਰਹੀ ਹੈ, ਚੜ੍ਹ ਕੇ ਆਈ ਹੈ, ਮੀਂਹ ਵੀ ਪੈ ਰਿਹਾ ਹੈ, ਕਿਉਂਕਿ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਗਈਆਂ, ਮੌਸਮ ਹੀ ਉੱਦਾਂ ਦਾ ਬਣਿਆ, ਇੱਕ ਤੇ ਹੈ ਸਿਆਲ ਹੈ। ਹੁਣ ਸਰਸਾ ਨਦੀ ਵੀ ਪਾਣੀ ਦੀ ਬਿਲਕੁਲ ਭਰ ਕੇ ਚੱਲ ਰਹੀ ਹੈ। ਤੇ ਜਦੋਂ ਸਰਸਾ ਦੇ ਵਿੱਚ ਸਤਿਗੁਰਾਂ ਨੇ ਘੋੜਾ ਵਾੜਿਆ, ਭਾਵ ਸਰਸਾ ਨੂੰ ਪਾਰ ਕੀਤਾ, ਵੱਡੇ ਸਾਹਿਬਜ਼ਾਦੇ ਪੰਜ ਪਿਆਰੇ ਗੁਰੂ ਕੇ ਸਿੰਘ ਹਨ ਜਿਹੜੇ, ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਚੱਲ ਪਏ। ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਚੱਲੇ ਹਨ। ਜਦੋਂ ਰੋਪੜ ਕੋਟਲਾ ਨਿਹੰਗ ਖਾਂ ਵਾਲੇ ਪਾਸੇ ਆਉਂਦੇ ਹਨ ਤੇ ਮਾਤਾ ਸੁੰਦਰੀ ਜੀ, ਜਿਨ੍ਹਾਂ ਨੂੰ ਆਪਾਂ ਮਾਤਾ ਸੁੰਦਰ ਕੌਰ ਕਹਿੰਦੇ ਆ, ਮਾਤਾ ਸਾਹਿਬ ਕੌਰ, ਇਹ ਭਾਈ ਮਣੀ ਸਿੰਘ ਜੀ ਦੇ ਨਾਲ ਦਿੱਲੀ ਨੂੰ ਚਲੇ ਗਏ ਹਨ। ਵਿਦਵਾਨ ਸੱਜਣਾਂ ਦਾ ਇਹ ਵੀ ਕਥਨ ਹੈ ਵੀ ਭਾਈ ਮਣੀ ਸਿੰਘ ਜੀ ਦੇ ਜਿਹੜੇ ਸਹੁਰੇ ਹਨ ਉਹ ਦਿੱਲੀ ਦੇ ਵਿੱਚ ਸਨ। ਇਹਨਾਂ ਨੇ ਆਖਿਆ ਵੀ ਹੁਣ ਇੱਥੇ ਤੇ ਹਕੂਮਤ ਬੜੀ ਵੈਰੀ ਬਣੀ ਹੈ, ਕਿਉਂ ਨਾ ਇੱਥੋਂ ਦਿੱਲੀ ਪਹੁੰਚਿਆ ਜਾਵੇ। ਤੇ ਗਿਆਨੀ ਗਿਆਨ ਸਿੰਘ ਇਹ ਵੀ ਲਿਖਦੇ ਨੇ, ਕਹਿਣ ਲੱਗੇ ਮਾਤਾਵਾਂ ਦੀਆਂ ਜਿਹੜੀਆਂ ਦਾਸੀਆਂ ਹਨ ਉਹ ਵੀ ਨਾਲ ਗਈਆਂ, ਚਾਰ ਦਾਸੀਆਂ ਸਨ।
ਤੇ ਜਦੋਂ ਕਥਾ ਗੁਰਸੁਤਨ ਕੀ ਪੜ੍ਹਦੇ ਆ, ਉਹਦੇ ਵਿੱਚ ਦੋ ਦਾਸੀਆਂ ਦਾ ਮੁੱਖ ਨਾਮ ਆਉਂਦਾ, ਬੀਬੀ ਭਾਗੋ ਤੇ ਬੀਬੀ ਬੇਬੋ, ਇਹਨਾਂ ਦੋ ਦਾਸੀਆਂ ਦਾ ਨਾਮ ਆਉਂਦਾ ਹੈ। ਇਹ ਵੀ ਨਾਲ ਗਈਆਂ ਦਿੱਲੀ ਨੂੰ ਜਦੋਂ ਗਏ ਹਨ। ਹੁਣ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਹੁਣ ਇਹ ਸਰਸਾ ਨਦੀ ਨੂੰ ਪਾਰ ਨਹੀਂ ਕਰ ਸਕੇ। ਇਹਨਾਂ ਤੋਂ ਸਰਸਾ ਨਦੀ ਜਿਹੜੀ ਹੈ ਪਾਰ ਨਹੀਂ ਹੋਈ, ਕਿਉਂਕਿ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਸੀ। ਮਾਤਾ ਜੀ ਇਹਨਾਂ ਨੂੰ ਉਹ ਨਦੀ ਦੇ ਪੱਗ ਡੰਡੀਆਂ ਕੰਢੋ ਕੰਢੀ ਲੈ ਗਏ ਹਨ। ਹੁਣ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬਜ਼ਾਦਿਆਂ ਦੇ ਨਾਲ ਜਿਸ ਸਮੇਂ ਕੋਟਲਾ ਨਿਹੰਗ ਖਾਂ ਦੇ ਕੋਲ ਜਾਂਦੇ ਹਨ, ਰਸਤੇ ਦੇ ਵਿੱਚ ਜਦੋਂ ਫੌਜ ਜਾ ਰਹੀ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਦੀ, ਤਾਂ ਜਦੋਂ ਮਲਕਪੁਰ ਰੰਗੜਾ ਆਉਂਦਾ ਨਾ, ਉਹ ਮਲਕਪੁਰ ਦੇ ਜਿਹੜੇ ਰੰਗੜ ਸਨ ਉਹਨਾਂ ਨੇ ਵੀ ਹਮਲਾ ਕੀਤਾ। ਉਸ ਹਮਲੇ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਹਨ, ਉਹ ਜ਼ਖਮੀ ਹੋ ਜਾਂਦੇ ਹਨ। ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਰਹੇ ਨੇ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਿੰਘਾਂ ਨੂੰ ਲੈ ਕੇ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਪਹੁੰਚਦੇ ਹਨ, ਉੱਥੇ ਆ ਜਾਂਦੇ ਹਨ। ਉਧਰ ਬਾਬਾ ਅਜੀਤ ਸਿੰਘ ਜੀ ਵੱਡੇ ਸਾਹਿਬਜ਼ਾਦੇ ਭਾਈ ਬਚਿੱਤਰ ਸਿੰਘ ਜੀ ਨੂੰ ਆਪਣੇ ਨਾਲ ਲੈ ਕੇ ਫੇਰ ਪਹੁੰਚਦੇ ਹਨ ਕੋਟਲਾ ਨਿਹੰਗ ਖਾਂ ਦੀ ਹਵੇਲੀ। ਇਹ ਕੋਟਲਾ ਨਿਹੰਗ ਖਾਂ ਦੀ ਜਿਹੜੀ ਹਵੇਲੀ ਹੈ ਨਾ, ਇੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਚਾਰ ਵਾਰਾਂ ਪਹੁੰਚੇ ਹਨ। ਚਾਰ ਵਾਰਾਂ ਆਏ ਕੋਟਲਾ ਨਿਹੰਗ ਖਾਂ ਦੇ ਕੋਲ। ਇੱਕ ਵਾਰਾਂ ਜਦੋਂ ਸਤਿਗੁਰੂ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਹਨ ਨਾ, ਉਦੋਂ ਵੀ ਇੱਥੇ ਆਏ ਸਨ। ਭੰਗਾਣੀ ਦਾ ਯੁੱਧ ਜਿੱਤਿਆ ਤੇ ਇੱਥੇ ਆ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਪੁੱਛਿਆ ਵੀ ਇੱਥੇ ਕੋਈ ਟਿਕਾਣਾ ਰੁਕਣ ਦਾ ਹੈ? ਤੇ ਉਦੋਂ ਇਹਦਾ ਭੱਠਾ ਚੱਲਦਾ ਸੀ। ਉਹ ਜਿਹੜੇ ਕਾਮੇ ਸਨ ਨਾ ਉੱਥੇ ਕੰਮ ਕਰਦੇ, ਉਹਨਾਂ ਨੇ ਆਖਿਆ, ਕਹਿੰਦੇ ਸਾਡੇ ਕੋਲ ਤਾਂ ਆਹ ਭੱਠੇ ਵਾਲੀ ਥਾਂ ਆ, ਹੋਰ ਕੋਈ ਥਾਂ ਨਹੀਂ ਹੈ। ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਘੋੜਾ ਜਦੋਂ ਉਸ ਭੱਠੇ ਦੇ ਉੱਤੇ ਚੜ੍ਹਿਆ, ਘੋੜੇ ਦਾ ਪੌੜ ਲੱਗਾ, ਕਹਿੰਦੇ ਉਹ ਜਿਹੜਾ ਭੱਠਾ ਬਹੁਤ ਜ਼ਿਆਦਾ ਤਪਦਾ ਸੀ, ਕਹਿੰਦੇ ਤਪਸ਼ ਮਾਰਦਾ ਸੀ, ਉਹ ਬਿਲਕੁਲ ਸ਼ਾਂਤ ਹੋ ਗਿਆ ਤੇ ਸਤਿਗੁਰਾਂ ਨੇ ਉੱਥੇ ਵਿਸ਼ਰਾਮ ਕੀਤਾ। ਉਹਦੇ ਕਾਮੇ ਸਨ ਜਿਹੜੇ ਕੋਟਲਾ ਨਿਹੰਗ ਖਾਂ ਦੇ, ਉਹਨਾਂ ਨੇ ਇਹ ਸਾਰੀ ਗੱਲ ਜਾ ਕੇ ਨਿਹੰਗ ਖਾਂ ਨੂੰ ਦੱਸੀ ਹੈ ਵੀ ਕੋਈ ਆਇਆ ਹੈ, ਪਰ ਬੜਾ ਦਰਵੇਸ਼ ਲੱਗਦਾ, ਕਿਉਂਕਿ ਦਰਵੇਸ਼ ਤਾਂ ਆਖਿਆ ਤਪਦੇ ਹੋਏ ਭੱਠੇ ਨੂੰ ਠਾਰ ਦੇਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਜੀ ਹੋਇਆ ਕਰਦੀ। ਤਪਦੇ ਭੱਠੇ ਨੂੰ ਠਾਰ ਦੇਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਜੀ ਹੁੰਦੀ ਹੈ। ਪਰ ਉਹਨਾਂ ਨੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਠਾਰਦੇ ਨੇ। ਉਸ ਸਮੇਂ ਆ ਕੇ ਕੋਟਲਾ ਨਿਹੰਗ ਖਾਂ ਸਤਿਗੁਰਾਂ ਦੇ ਦਰਸ਼ਨ ਕਰਦਾ ਹੈ। 1689 ਦੇ ਵਿੱਚ ਇਹ ਨਿਹੰਗ ਖਾਂ ਜਿਹੜਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰ ਰਿਹਾ ਹੈ। ਫਿਰ 1694 ਦੇ ਵਿੱਚ। 1694 ਦੇ ਵਿੱਚ ਨਿਹੰਗ ਖਾਂ ਦਾ ਪੁੱਤਰ ਹੈ ਆਲਮ ਖਾਂ, ਇਹਦੀ ਮੰਗਣੀ ਹੁੰਦੀ ਹੈ। ਤੇ ਵਿਦਵਾਨ ਸੱਜਣਾ ਦਾ ਇਹ ਵੀ ਕਥਨ ਹੈ, ਸਤਿਗੁਰਾਂ ਨੂੰ ਜਦੋਂ ਸੱਦਾ ਦੇਣ ਵਾਸਤੇ ਅਨੰਦਪੁਰ ਸਾਹਿਬ ਪਹੁੰਚਿਆ ਸੀ ਨਾ, ਉਦੋਂ ਆਪਣੇ ਪੁੱਤਰ ਆਲਮ ਖਾਂ ਤੇ ਆਪਣੀ ਧੀ ਬੀਬੀ ਮੁਮਤਾਜ ਨੂੰ ਵੀ ਨਾਲ ਲੈ ਕੇ ਗਿਆ ਤੇ ਅਨੰਦਪੁਰ ਸਾਹਿਬ ਸਤਿਗੁਰਾਂ ਦੇ ਦਰਸ਼ਨ ਕਰਕੇ ਆਇਆ ਸੀ ਜਦੋਂ ਸੱਦਾ ਦਿੱਤਾ। 1694 ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਇਸ ਆਲਮ ਖਾਂ, ਭਾਵ ਇਹ ਕੋਟਲਾ ਨਿਹੰਗ ਖਾਂ ਦੇ ਪੁੱਤਰ ਦੀ ਮੰਗਣੀ ਤੇ ਵੀ ਆਉਂਦੇ ਨੇ। ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ 1702 ਦੇ ਵਿੱਚ ਆਉਂਦੇ ਨੇ, ਜਦੋਂ ਕੁਰੂਕਸ਼ੇਤਰ ਤੋਂ ਸਤਿਗੁਰੂ ਪਾਤਸ਼ਾਹ ਜੀ ਵਾਪਸ ਜਾ ਰਹੇ ਨੇ, ਉਦੋਂ ਵੀ ਇੱਥੇ ਰੁਕ ਕੇ ਗਏ ਨੇ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ 1704 ਦੇ ਵਿੱਚ ਪਹੁੰਚੇ ਨੇ ਅਖੀਰਲੀ ਵਾਰ, ਤੇ ਚੌਥੀ ਵਾਰ ਕਲਗੀਧਰ ਪਾਤਸ਼ਾਹ ਮਹਾਰਾਜ ਅੱਜ ਆਣ ਪਹੁੰਚੇ ਨੇ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ। ਇਹਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਬੜਾ ਸਤਿਕਾਰ ਕੀਤਾ ਹੈ। ਸਿੰਘਾਂ ਨੂੰ ਪਤਾ ਲੱਗਾ, ਹੌਲੀ ਹੌਲੀ ਉਹ ਵੀ ਪਹੁੰਚਦੇ ਰਹੇ। ਇਹ ਸੱਤ ਪੋਹ ਦਾ ਦਿਨ ਹੈ। ਸਿੰਘਾਂ ਨੂੰ ਪਤਾ ਲੱਗਾ, ਉਹ ਵੀ ਪਹੁੰਚੇ। ਉਧਰ ਬਾਬਾ ਅਜੀਤ ਸਿੰਘ ਜੀ ਆ ਗਏ, ਜ਼ਖਮੀ ਹਾਲਤ ਦੇ ਵਿੱਚ ਨਾਲ ਲੈ ਕੇ ਆ ਰਹੇ ਨੇ ਭਾਈ ਬਚਿੱਤਰ ਸਿੰਘ ਜੀ ਨੂੰ। ਭਾਈ ਬਚਿੱਤਰ ਸਿੰਘ ਆ ਗਏ ਤੇ ਜਿਸ ਪਲੰਘ ਦੇ ਉੱਤੇ, ਜਿਹੜਾ ਪਲੰਘ ਨਿਹੰਗ ਖਾਨ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਬੈਠਣ ਵਾਸਤੇ ਦਿੱਤਾ ਹੈ, ਸਤਿਗੁਰਾਂ ਨੇ ਅੱਜ ਉਸ ਪਲੰਘ ਦੇ ਉੱਤੇ ਭਾਈ ਬਚਿੱਤਰ ਸਿੰਘ ਨੂੰ ਪਾ ਦਿੱਤਾ, ਕਿਉਂਕਿ ਬੜੇ ਜ਼ਖਮੀ ਹਾਲਾਤ ਦੇ ਵਿੱਚ ਸੀ, ਜ਼ਖਮੀ ਹਾਲਾਂ ਦੇ ਵਿੱਚ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਪਤਾ ਸੀ ਵੀ ਅਸੀਂ ਇੱਥੇ ਪਹੁੰਚੇ ਹਾਂ, ਹੁਣ ਤੱਕ ਦੁਸ਼ਮਣ ਨੂੰ ਖਬਰ ਪਹੁੰਚ ਚੁੱਕੀ ਹੋਵੇਗੀ ਤੇ ਦੁਸ਼ਮਣ ਸਾਡੇ ਵੱਲ ਵਧ ਰਿਹਾ ਹੋਵੇਗਾ। ਦੁਸ਼ਮਣ ਨੂੰ ਖਬਰ ਪਹੁੰਚ ਚੁੱਕੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕੋਟਲਾ ਨਿਹੰਗ ਖਾਂ ਨੂੰ ਕਹਿਣ ਲੱਗੇ ਵੀ ਹੁਣ ਤੁਹਾਡੀ ਜ਼ਿੰਮੇਵਾਰੀ ਇਹ ਹੈ ਵੀ ਤੁਸੀਂ ਭਾਈ ਬਚਿੱਤਰ ਸਿੰਘ ਦੀ ਸੇਵਾ ਸੰਭਾਲ ਕਰਨੀ ਹੈ, ਕਿਉਂਕਿ ਜ਼ਖਮੀ ਬਹੁਤ ਜ਼ਿਆਦਾ ਹੋ ਚੁੱਕੇ ਨੇ, ਤੁਸੀਂ ਇਹਨਾਂ ਦੀ ਸੰਭਾਲ ਕਰਨੀ ਹੈ। ਇਹ ਵੀ ਲਿਖਿਆ ਮਿਲਦਾ ਵੀ ਇਹਨਾਂ ਦੀ ਵੱਖੀ ਦੇ ਵਿੱਚ ਦੋ ਗੋਲੀਆਂ ਲੱਗੀਆਂ ਸਨ, ਜਿਹਦੇ ਕਰਕੇ ਜ਼ਿਆਦਾ ਜ਼ਖਮੀ ਹੋਏ, ਬੜੇ ਬਹਿਬਲ ਹੋਏ। ਤੇ ਵੇਖੋ ਕਿੱਡਾ ਸਿਦਕ ਹੈ ਕੋਟਲਾ ਨਿਹੰਗ ਖਾਂ ਦਾ, ਬੜੀ ਜੁਰਤ ਰੱਖਣ ਵਾਲਾ ਬੰਦਾ ਸੀ ਕੋਟਲਾ ਨਿਹੰਗ ਖਾਂ। ਸਤਿਗੁਰੂ ਪਾਤਸ਼ਾਹ ਮਹਾਰਾਜ ਆਪਣੇ ਸਿੰਘਾਂ ਨੂੰ ਲੈ ਕੇ, ਸਾਹਿਬਜ਼ਾਦਿਆਂ ਨੂੰ ਲੈ ਕੇ, ਪਿਆਰਿਆਂ ਨੂੰ ਲੈ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕੋਟਲਾ ਨਿਹੰਗ ਖਾਂ ਦੀ ਹਵੇਲੀ ਤੋਂ ਅੱਗੇ ਚੱਲ ਪੈਂਦੇ ਚਮਕੌਰ ਦੀ ਗੜ੍ਹੀ ਵੱਲ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜਾਂਦਾ ਕੋਟਲਾ ਨਿਹੰਗ ਖਾਂ ਦਾ ਪੁੱਤਰ ਆਲਮ ਖਾਂ। ਇਹ ਸਤਿਗੁਰਾਂ ਨੂੰ ਰਸਤਾ ਵਿਖਾਉਂਦਾ ਜਾ ਰਿਹਾ ਹੈ।
ਤੇ ਆਲਮ ਖਾਂ ਜਿਹੜਾ ਲਖੀਮਪੁਰ ਤੱਕ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਗਿਆ। ਸਤਿਗੁਰੂ ਇਹਦੀ ਹਵੇਲੀ ਨੂੰ ਛੱਡਦੇ ਨੇ ਕੋਟਲਾ ਨਿਹੰਗ ਖਾਂ ਦੀ, ਉਧਰੋਂ ਜਿਹੜੀ ਦੁਸ਼ਮਣ ਦੀ ਫੌਜ ਹੈ ਉਹਨੇ ਆ ਕੇ ਘੇਰਾ ਪਾ ਲਿਆ ਹਵੇਲੀ ਨੂੰ। ਕੋਟਲਾ ਨਿਹੰਗ ਖਾਂ ਨੇ ਪੁੱਛਿਆ ਵੀ ਘੇਰਾ ਕਿਹੜੀ ਗੱਲ ਦਾ? ਉਹ ਕਹਿਣ ਲੱਗੇ, ਸਾਨੂੰ ਪਤਾ ਲੱਗਾ ਤੂੰ ਜਿਹੜਾ ਕਾਫਰ ਹੈ ਉਹਨੂੰ ਆਪਣੇ ਘਰ ਦੇ ਵਿੱਚ ਰੱਖਿਆ, ਭਾਵ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਸ਼ਰਨ ਦਿੱਤੀ ਹੈ। ਉਹ ਕਹਿੰਦਾ ਤੁਸੀਂ ਵੇਖ ਲਓ। ਜਦੋਂ ਫੌਜ ਨੇ ਸਰਚ ਮਾਰੀ ਆ, ਘਰੇ ਆ ਕੇ ਵੇਖਿਆ, ਘਰ ਦੇ ਵਿੱਚੋਂ ਕੁਝ ਵੀ ਨਾ ਮਿਲਿਆ, ਕੋਈ ਸਿੰਘ ਨਾ ਮਿਲਿਆ। ਇੱਕ ਕਮਰੇ ਦਾ ਦਰਵਾਜ਼ਾ ਬੰਦ ਸੀ। ਹੁਣ ਸਿਦਕ ਵੇਖਿਓ ਤੁਸੀਂ ਗੁਰੂ ਕੇ ਸਿੱਖਾਂ ਦਾ, ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਨੇ ਉਹਨਾਂ ਦਾ ਸਿਦਕ ਵੇਖਿਓ। ਜਿਸ ਸਮੇਂ ਦਰਵਾਜ਼ਾ ਬੰਦ ਸੀ ਤੇ ਹਕੂਮਤ ਨੇ ਆ ਕੇ ਪੁੱਛਿਆ, ਕਹਿਣ ਲੱਗੇ ਇਸ ਦਰਵਾਜ਼ੇ ਵਿੱਚ ਕੀ ਹੈ, ਇਸ ਕਮਰੇ ਦੇ ਅੰਦਰ ਕੀ ਹੈ, ਦਰਵਾਜ਼ਾ ਬੰਦ ਹੈ। ਤਾਂ ਕੋਟਲਾ ਨਿਹੰਗ ਖਾਂ ਨੇ ਆਖਿਆ, ਇਹਦੇ ਵਿੱਚ ਮੇਰੀ ਧੀ ਤੇ ਮੇਰਾ ਖਾਵੰਦ ਹੈ, ਭਾਵ ਇਸ ਕਮਰੇ ਵਿੱਚ ਮੇਰਾ ਧੀ ਜਵਾਈ ਪਿਆ ਹੋਇਆ ਹੈ। ਉਹਨਾਂ ਨੇ ਦਰਵਾਜ਼ਾ ਨਹੀਂ ਜੇ ਖੋਲ੍ਹਿਆ, ਉਹ ਚਲੇ ਗਏ ਉੱਥੋਂ। ਤੇ ਬੀਬੀ ਮੁਮਤਾਜ਼ ਜਿਹੜੀ ਹੈ ਅਤੇ ਕੋਟਲਾ ਨਿਹੰਗ ਖਾਂ, ਇਹ ਪਰਿਵਾਰ ਨੇ ਭਾਈ ਬਚਿੱਤਰ ਸਿੰਘ ਦੀ ਬੜੀ ਸੇਵਾ ਕੀਤੀ ਹੈ, ਪਰ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ, ਜ਼ਖਮ ਜ਼ਿਆਦੇ ਸਨ, ਜਾਮ ਪੀ ਗਏ ਸ਼ਹਾਦਤ ਦਾ, ਸ਼ਹੀਦ ਹੋ ਜਾਂਦੇ ਹਨ। ਹੁਣ ਰੋਹ ਰੀਤੀ ਉਹ ਵੀ ਸਾਰੀ ਮਰਿਆਦਾ ਵੀ ਸਾਰੀ ਨਿਭਾਈ ਹੈ। ਜਦੋਂ ਕੋਟਲਾ ਨਿਹੰਗ ਖਾਂ ਨੂੰ ਪਤਾ ਲੱਗਾ ਨਾ ਸ਼ਹੀਦ ਹੋ ਗਏ, ਹੁਣ ਆਮ ਬਹੁਤਾ ਕਰਕੇ ਮੁਸਲਮਾਨ ਧਰਮ ਦੇ ਵਿੱਚ ਬੰਦੇ ਨੂੰ ਦਫਨਾਇਆ ਜਾਂਦਾ ਹੈ, ਕਬਰਾਂ ਦੇ ਵਿੱਚ ਰੱਖਿਆ ਜਾਂਦਾ ਹੈ। ਪਰ ਕੋਟਲਾ ਨਿਹੰਗ ਖਾਂ ਨੇ ਨਗਰ ਦੇ ਵਿੱਚੋਂ ਦੋ ਸਿੱਖ ਬੁਲਾ ਕੇ ਤੇ ਕਹਿੰਦੇ ਆਪਣੇ ਉਸ ਕਿਲੇ ਦੇ ਅੰਦਰ ਉਹ ਜਿਹੜਾ ਘਰ ਹੈ, ਇਹਦੀ ਜਿਹੜੀ ਹਵੇਲੀ ਹੈ, ਉੱਥੇ ਹੀ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਕਰ ਦਿੱਤਾ। ਕੁਝ ਸਮਾਂ ਲੰਘਿਆ ਨਾ, ਜਦੋਂ ਕੁਝ ਸਮਾਂ ਲੰਘਿਆ ਤੇ ਕੋਟਲਾ ਨਿਹੰਗ ਖਾਂ ਨੇ ਆਪਣੀ ਧੀ ਬੀਬੀ ਮੁਮਤਾਜ਼ ਦਾ ਰਿਸ਼ਤਾ ਕਰਨ ਦੀ ਸੋਚੀ ਤੇ ਉਹਨੇ ਆਖਿਆ ਆਪਣੀ ਪੁੱਤਰੀ ਨੂੰ ਵੀ ਤੇਰਾ ਨਿਕਾਹ ਕਰਨਾ ਹੁਣ। ਉਹਨੇ ਆਖਿਆ ਮੇਰਾ ਨਿਕਾਹ ਤੇ ਹੋ ਗਿਆ। ਪੁੱਛਿਆ ਕਦੋਂ? ਕਹਿਣ ਲੱਗੀ ਪਿਤਾ ਜੀ ਯਾਦ ਕਰੋ ਜਿਸ ਦਿਨ ਮੈਂ ਕਲਗੀਧਰ ਪਾਤਸ਼ਾਹ ਦੇ ਸਿੰਘ ਦੀ ਸੰਭਾਲ ਪਈ ਕਰਦੀ ਸਾਂ ਤੇ ਤੁਸੀਂ ਮੁਗਲ ਹਕੂਮਤ ਨੂੰ ਆਖਿਆ ਸੀ ਇਸ ਘਰ ਦੇ ਵਿੱਚ ਮੇਰਾ ਖਾਮਦ, ਮੇਰੀ ਧੀ ਇਸ ਕਮਰੇ ਦੇ ਵਿੱਚ ਪਈ ਹੈ। ਪਿਤਾ ਜੀ ਵਿਆਹ ਤੇ ਮੇਰਾ ਉਦੋਂ ਹੀ ਹੋ ਗਿਆ ਸੀ, ਹੁਣ ਮੈਂ ਵਿਆਹ ਨਹੀਂ ਜੇ ਕਰਵਾ ਸਕਦੀ। ਆਹ ਸਿਦਕ ਹੈ ਸਿੱਖਾਂ ਦਾ, ਇਹ ਸਿਦਕ ਹੈ। ਹੁਣ ਵੇਖੋ ਆਪਣੀ ਧੀ ਨੂੰ ਇੱਕ ਕੇਵਲ ਬਚਨ ਹੀ ਕੀਤੇ ਨੇ ਤੇ ਸੱਚ ਜਾਣਿਓ ਇਹ ਸਿਦਕ ਵੀ ਹੈ, ਇਹ ਜ਼ਬਾਨ ਵੀ ਹੈ। ਅੱਜ ਕੱਲ੍ਹ ਲੋਕ ਜ਼ਬਾਨ ਕਰਕੇ ਵੀ ਮੁੱਕਰ ਜਾਂਦੇ ਨੇ।
ਅੱਜ ਕੱਲ੍ਹ ਜ਼ੁਬਾਨ ਕਰਕੇ ਵੀ ਮੁੱਕਰ ਜਾਂਦੇ ਨੇ, ਇਥੋਂ ਤੱਕ ਵੀ ਰਿਸ਼ਤੇ ਕਰਕੇ, ਵਿਆਹ ਕਰਕੇ ਵੀ ਲੋਕੀ ਮੁੱਕਰ ਜਾਂਦੇ ਨੇ। ਇਹ ਸਿਦਕ ਗੁਰੂ ਦੇ ਸਿੱਖਾਂ ਦਾ ਸੀ, ਕੇਵਲ ਬਚਨ ਹੀ ਕੀਤੇ ਸਨ ਤੇ ਉਹ ਬਚਨਾਂ ਦੇ ਉੱਤੇ ਫੁੱਲ ਚੜ੍ਹਾ ਦਿੱਤੇ, ਪਿਤਾ ਜੀ ਨਹੀਂ, ਹੁਣ ਮੈਂ ਵਿਆਹ ਨਿਕਾਹ ਨਹੀਂ ਕਰਾ ਸਕਦੀ। ਤੇ ਜਿੰਨੀ, ਕਿਉਂਕਿ ਬੀਬੀ ਮੁਮਤਾਜ ਜਿਹੜੀ ਹੈ 130 ਸਾਲ ਜਿਉਂਦੀ ਰਹੀ ਹੈ, 130 ਸਾਲ। 1689 ਦੇ ਵਿੱਚ ਜਨਮ ਹੁੰਦਾ ਹੈ, 1820 ਦੇ ਕਰੀਬ ਸਰੀਰ ਛੱਡ ਜਾਂਦੇ ਹਨ, 130, 30, 31 ਕੁ ਸਾਲ ਬਣਦੇ ਬਸ। ਤੇ ਜਿੰਨਾ ਸਮਾਂ ਬੀਬੀ ਮੁਮਤਾਜ ਜਿਉਂਦੀ ਰਹੀ ਹੈ, ਜਿਸ ਥਾਂ ਦੇ ਉੱਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬੈਠੇ ਸਨ, ਉੱਥੇ ਵੀ ਬਹਿ ਕੇ ਇਬਾਦਤ ਕੀਤੀ ਹੈ। ਜੇ ਜਿਸ ਥਾਂ ਦੇ ਉੱਤੇ ਭਾਈ ਬਚਿੱਤਰ ਸਿੰਘ ਸ਼ਹੀਦ ਹੋਏ ਸਨ ਘਰ ਦੇ ਵਿੱਚ, ਉੱਥੇ ਰਹਿ ਕੇ ਵੀ ਉਹਨਾਂ ਦੀ ਇਬਾਦਤ ਕਰਦਿਆਂ ਕਰਦਿਆਂ ਇਸ ਬੀਬੀ ਮੁਮਤਾਜ ਨੇ ਆਪਣਾ ਸਰੀਰ ਛੱਡ ਦਿੱਤਾ ਸੀ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਹੁਣ ਜਿਸ ਸਮੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਜਾਂਦੇ ਹਨ, ਕੱਚੀ ਗੜ੍ਹੀ ਹੈ, ਬਿਲਕੁਲ ਕੱਚੀ ਗੜ੍ਹੀ ਹੈ ਜਿਹੜੀ ਚਮਕੌਰ ਦੀ ਗੜ੍ਹੀ ਹੈ ਨਾ, ਬਿਲਕੁਲ ਕੱਚੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ 7 ਪੋਹ ਦੀ ਸ਼ਾਮ ਨੂੰ ਇੱਥੇ ਵਿਸ਼ਰਾਮ ਜਦੋਂ ਕਰਦੇ ਆ ਨਾ, ਪਹਿਲਾਂ ਗੜ੍ਹੀ ਦੇ ਵਿੱਚ ਪਹੁੰਚ ਚੁੱਕੇ ਹਨ। ਇਹ ਗੜ੍ਹੀ ਜਿਹੜੀ ਆ ਦੋ ਭਰਾਵਾਂ ਦੀ ਹੈ, ਇੱਕ ਦਾ ਨਾਮ ਗਰੀਬੂ ਹੈ, ਦੂਜੇ ਦਾ ਨਾਮ ਬੁੱਧੀ ਚੰਦ ਰਾਵਤ ਹੈ। ਦੋ ਭਰਾਵਾਂ ਦੀ ਗੜ੍ਹੀ ਆ। ਤੇ ਕੁਝ ਵਿਦਵਾਨਾਂ ਦਾ ਇਹ ਵੀ ਕਥਨ ਮਿਲਦਾ ਹੈ ਤੇ ਉਹ ਕਹਿਣ ਲੱਗੇ ਸੀ ਵੀ ਇਹ ਜਿਹੜੀ ਗੜ੍ਹੀ ਹੈ, ਇੱਕ ਭਰਾ ਨੇ ਬੜੇ ਪ੍ਰੇਮ ਨਾਲ ਗੁਰੂ ਸਾਹਿਬ ਜੀ ਨੂੰ ਭੇਟਾ ਕਰ ਦਿੱਤੀ ਹੈ, ਬੜੇ ਪ੍ਰੇਮ ਨਾਲ, ਪਿਆਰ ਨਾਲ ਭੇਟਾ ਕਰ ਦਿੱਤੀ ਹੈ। ਤੇ ਇੱਕ ਤੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਫਿਰ ਜਿਹੜੀ ਆ ਉਹ ਗੜ੍ਹੀ ਲਈ ਆ, ਉਹ ਦੇ ਨਹੀਂ ਸੀ ਰਿਹਾ। ਖੈਰ, ਇਹ ਸਤਿਗੁਰੂ ਪਾਤਸ਼ਾਹ ਮਹਾਰਾਜ, ਆਪਾਂ ਇਹ ਮੰਨੀਏ ਵੀ ਪਾਤਸ਼ਾਹ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਵਿੱਚ ਆ ਗਏ ਨੇ। ਤੇ ਜਿਸ ਸਮੇਂ 7 ਪੋਹ ਦੀ ਰਾਤ ਹੁੰਦੀ ਹੈ ਨਾ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਿੰਘ ਜਿੱਥੇ ਕਿਸੇ ਨੂੰ ਥਾਂ ਮਿਲੀ ਹੈ ਉੱਥੇ ਹੀ ਪੈ ਰਹੇ ਹਨ। ਤੇ ਸਤਿਗੁਰਾਂ ਦੇ ਕੋਲ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਆਉਂਦੇ ਨੇ। ਇਹਨਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਬੇਨਤੀ ਕੀਤੀ, ਕਹਿਣ ਲੱਗੇ, ਪਾਤਸ਼ਾਹ ਐਦਾਂ ਕਰੋ, ਤੁਸੀਂ ਵੀ ਆਰਾਮ ਕਰੋ, ਅੱਜ ਰਾਤ ਦਾ ਪਹਿਰਾ ਜਿਹੜਾ ਨਾ ਉਹ ਅਸੀਂ ਦਿਆਂਗੇ, ਅੱਜ ਰਾਤ ਦਾ ਪਹਿਰਾ ਅਸੀਂ ਦਿਆਂਗੇ। ਦੋ ਗੁਰਸਿੱਖ ਸਨ, ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ। ਇਹਨਾਂ ਨੇ ਪਹਿਰਾ ਦਿੱਤਾ ਰਾਤ ਦਾ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨਾ ਆਪਣੇ ਸਾਹਿਬਜ਼ਾਦਿਆਂ ਨੂੰ ਵੇਖਦੇ ਹਨ।
ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਪਿਆਰਿਆਂ ਨੂੰ ਵੇਖਦੇ, ਆਪਣੇ ਗੁਰਸਿੱਖਾਂ ਨੂੰ ਵੇਖਦੇ ਹਨ ਤੇ ਸਤਿਗੁਰੂ ਜਾਣਦੇ ਸਨ। ਅੱਲਾ ਯਾਰ ਖਾਂ ਯੋਗੀ ਲਿਖਦਾ ਨਾ, ਜਿਸ ਖਿੱਤੇ ਮੇਂ ਕਹਤੇ ਤੇ ਆਨਾ, ਜੇ ਵਹੀ ਹੈ ਜਹਾਂ ਖੁਦਾ ਕੇ ਲਈ ਬੱਚੋਂ ਕੋ ਹੈ ਕਟਾਨਾ, ਜੇ ਵਹੀ ਹੈ। ਕਲਗੀਧਰ ਪਾਤਸ਼ਾਹ ਜਾਣਦੇ ਸਨ ਵੀ ਕੱਲ੍ਹ ਨੂੰ ਇਹ ਸਿੰਘ ਮੇਰੇ ਨਾਲ ਹੋਣਗੇ ਨਹੀਂ, ਇਹ ਸਾਹਿਬਜ਼ਾਦੇ ਹੋਣਗੇ ਨਹੀਂ ਕੱਲ੍ਹ ਨੂੰ। ਜਦੋਂ ਸਾਹਿਬਜ਼ਾਦੇ ਸੁੱਤੇ ਆ ਨਾ, ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਸਤਿਗੁਰੂ ਜਦੋਂ ਆਉਂਦੇ ਆ ਨਾ ਸਾਹਿਬਜ਼ਾਦਿਆਂ ਦੇ ਕੋਲ, ਪਿਆਰਿਆਂ ਦੇ ਕੋਲ, ਭਾਈ ਮਦਨ ਸਿੰਘ ਤੇ ਕਾਠਾ ਸਿੰਘ ਦੀ ਨਿਗਾਹ ਪੈ ਜਾਂਦੀ ਹੈ। ਸਤਿਗੁਰੂ ਵਾਹਿਗੁਰੂ ਵਾਹਿਗੁਰੂ ਕਰਦੇ ਹਨ, ਨਾਲੇ ਸਿੰਘਾਂ ਵੱਲ ਵੇਖਦੇ ਹਨ, ਕਿਉਂਕਿ ਪਤਾ ਹੈ ਜਦੋਂ ਦਾ ਕਿਲ੍ਹਾ ਛੱਡਿਆ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਉਦੋਂ ਦੇ ਇਹ ਬੇਆਰਾਮੀ ਦੇ ਨਾਲ ਤੁਰੇ ਆ ਰਹੇ ਨੇ, ਅੱਜ ਬੜੇ ਆਰਾਮ ਦੇ ਨਾਲ ਸੁੱਤੇ ਨੇ, ਇਹਨਾਂ ਨੂੰ ਸੌਂ ਲੈਣ ਦਈਏ, ਕੱਲ੍ਹ ਨੂੰ ਇਹਨਾਂ ਦਾ ਕੋਈ ਪਤਾ ਨਹੀਂ ਕਿਹੜਾ ਸਿੰਘ ਨਾਲ ਹੋਵੇ ਕਿਹੜਾ ਨਾ ਹੋਵੇ, ਇਸ ਕਰਕੇ ਇਹਨਾਂ ਨੂੰ ਸੌਂ ਲੈਣ ਦਈਏ, ਆਰਾਮ ਕਰ ਲੈਣ ਮੇਰੇ ਸਿੰਘ। ਭਾਈ ਮਦਨ ਸਿੰਘ ਕਾਠਾ ਸਿੰਘ ਕੋਲ ਆਏ, ਸਤਿਗੁਰੂ ਅਸੀਂ ਪਹਿਰੇਦਾਰੀ ਕਰ ਰਹੇ ਹਾਂ, ਤੁਸੀਂ ਵੀ ਆਰਾਮ ਕਰ ਲਓ। ਸਤਿਗੁਰੂ ਕਹਿਣ ਲੱਗੇ ਨਹੀਂ। ਸਤਿਗੁਰੂ ਕਹਿੰਦੇ ਪਹਿਰਾ ਅਸੀਂ ਦਿਆਂਗੇ, ਜੇ ਤੁਸੀਂ ਆਰਾਮ ਕਰਨਾ ਤੇ ਤੁਸੀਂ ਕਰ ਲਓ, ਪਹਿਰਾ ਅਸੀਂ ਦਿਆਂਗੇ, ਅੱਜ ਦਾ ਪਹਿਰਾ ਸਾਡੇ ਹਿੱਸੇ ਆ। ਤੇ ਨਾਲੇ ਉਹ ਖੁਦਾ ਵੱਲ ਵੇਂਹਦੇ, ਪਰਮਾਤਮਾ ਪਰਮੇਸ਼ਰ ਵੱਲ ਵੇਖਦੇ ਹਨ, ਮੇਰੇ ਮਾਲਕ ਜਿਸ ਥਾਂ ਤੇ ਮੈਂ ਆਉਣਾ ਸੀ ਅੱਜ ਮੈਂ ਉੱਥੇ ਪਹੁੰਚ ਚੁੱਕਾ ਹਾਂ। ਆਪਣੇ ਸਿੰਘਾਂ ਵੱਲ ਵੇਖਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਬੜੇ ਆਰਾਮ ਦੇ ਨਾਲ ਸਿੰਘ, ਕਿਉਂਕਿ ਘੋੜੇ ਦੀਆਂ ਕਾਠੀਆਂ ਲਾਹ ਲਈਆਂ, ਜਿਹੜੇ ਕੱਪੜੇ ਘੋੜੇ ਦੀ ਕਾਠੀਆਂ ਥੱਲੇ ਵਿਛਾਏ ਸਨ ਉਹ ਹੀ ਸਿੰਘਾਂ ਨੇ ਵਿਛਾ ਕੇ ਉਹਨਾਂ ਦੇ ਉੱਤੇ ਹੀ ਪੈ ਗਏ, ਉੱਦਾਂ ਹੀ ਸਿਰਹਾਣੇ ਲਾ ਲਏ, ਐਂ ਸੁੱਤੇ ਹੋਏ ਹਨ ਜਿਵੇਂ ਬਹੁਤ ਜ਼ਿਆਦਾ ਥੱਕਿਆ ਹੁੰਦਾ ਨਾ, ਤੇ ਆਪਾਂ ਵੇਖਦੇ ਹਾਂ ਵੀ ਬਹੁਤਾ ਥੱਕਿਆ ਫਿਰ ਬੜੇ ਆਰਾਮ ਦੇ ਨਾਲ ਸੌਂਦੇ ਹਨ। ਇਸ ਤਰ੍ਹਾਂ ਸਤਿਗੁਰਾਂ ਦੇ ਸਾਹਿਬਜ਼ਾਦੇ, ਗੁਰੂ ਦੇ ਪਿਆਰ ਵਾਲੇ ਗੁਰਸਿੱਖ 40 ਸਿੰਘ ਸਨ ਜਿਹੜੇ ਨਾਲ, ਇਹ ਸਾਰੇ ਵੇਖੋ ਬੜੇ ਆਰਾਮ ਨਾਲ ਪਏ ਹੋਏ ਹਨ। ਜਦੋਂ 8 ਪੋਹ ਦਾ ਦਿਨ ਚੜ੍ਹਦਾ ਹੈ ਨਾ, ਬਾਹਰ ਵੇਖਿਆ ਜਾਂਦਾ ਹੈ ਗੜ੍ਹੀ ਤੋਂ ਝਾਕ ਕੇ 10 ਲੱਖ ਦੀ ਫੌਜ ਦੁਸ਼ਮਣ ਦੀ ਸਾਹਮਣੇ ਖੜ੍ਹੀ ਹੈ। 10 ਲੱਖ ਫੌਜ ਹੈ ਦੁਸ਼ਮਣ ਦੀ ਸਾਹਮਣੇ ਖੜ੍ਹੀ ਹੈ। ਤੇ ਵੇਖਣਾ ਚਾਹੁੰਦੇ ਨੇ ਗੜ੍ਹੀ ਦੇ ਅੰਦਰ ਸਿੰਘ ਕਿੰਨੇ ਨੇ, ਵੇਖਣਾ ਚਾਹੁੰਦੇ ਨੇ। ਕਹਿੰਦੇ ਸਭ ਤੋਂ ਪਹਿਲਾਂ ਪੌੜੀ ਲਾ ਕੇ ਨਾਹਰ ਖਾਨ ਜਿਹੜਾ ਉਹ ਅੰਦਰ ਝਾਕਣ ਦਾ ਯਤਨ ਕਰਦਾ ਵੀ ਮੈਂ ਵੇਖਾਂ ਗੜ੍ਹੀ ਦੇ ਵਿੱਚ ਕਿੰਨੇ ਕੁ ਸਿੰਘ ਨੇ ਕਲਗੀਧਰ ਪਾਤਸ਼ਾਹ ਦੇ ਨਾਲ। ਕਹਿੰਦੇ ਜਦੋਂ ਨਾਹਰ ਖਾਂ ਪੌੜੀ ਲਾ ਕੇ ਗਰਦਨ ਤਾਂਹ ਚੱਕੀ ਨਾ, ਤੇ ਕਲਗੀਧਰ ਪਾਤਸ਼ਾਹ ਦੀ ਨਿਗਾਹ ਪੈ ਗਈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਕਲਗੀਧਰ ਮਹਾਰਾਜ ਨੇ ਭੱਥੇ ਵਿੱਚੋਂ ਤੀਰ ਕੱਢਿਆ ਤੇ ਨਾਹਰ ਖਾਂ ਦੇ ਮਾਰਿਆ, ਨਾਹਰ ਖਾਂ ਨੂੰ ਸਦਾ ਦੀ ਨੀਂਦ ਸਵਾ ਦਿੱਤਾ। ਫੇਰ ਕਹਿੰਦੇ ਗਨੀ ਖਾਂ ਇੱਕ ਉਹ ਵੀ ਆਉਂਦਾ ਹੈ, ਸਤਿਗੁਰੂ ਪਾਤਸ਼ਾਹ ਉਹਨੂੰ ਮੌਤ ਦੇ ਘਾਟ ਉਤਾਰਦੇ ਨੇ। ਫੇਰ ਖਵਾਜਾ ਮਹਿਦੂਦ ਆਉਂਦਾ, ਜਿਹਨੂੰ ਜਫਰਨਾਮੇ ਦੇ ਅੰਦਰ ਕਲਗੀਧਰ ਪਾਤਸ਼ਾਹ ਮਹਾਰਾਜ ਖਵਾਜਾ ਮਰਦੂਦ ਲਿਖਦੇ ਨੇ, ਇਹ ਵੀ ਆਉਂਦਾ ਹੈ। ਜਦੋਂ ਇਹ ਝਾਕਣ ਦਾ ਯਤਨ ਕਰਦਾ, ਸਤਿਗੁਰਾਂ ਦੇ ਕੋਲ ਗੁਰਜ ਹੁੰਦਾ, ਉਹ ਗੁਰਜ ਕੱਢਦੇ ਸਤਿਗੁਰੂ ਪਾਤਸ਼ਾਹ ਜੀ ਹੱਥ ਵਿੱਚ ਸੰਭਾਲਦੇ, ਇਹਦੇ ਸਿਰ ਵਿੱਚ ਮਾਰਦੇ, ਮਿੱਝ ਕੱਢ ਕੇ ਰੱਖ ਦਿੰਦੇ, ਇਹਦੀ ਵੀ ਮੌਤ ਹੋ ਜਾਂਦੀ ਹੈ। ਉਧਰ ਦੁਸ਼ਮਣ ਦੀ ਲਲਕਾਰ ਹੈ, ਹਮਲੇ ਦੀ ਤਿਆਰੀ ਹੈ। 40 ਸਿੰਘ ਨੇ ਪੰਜ ਪੰਜ ਸਿੰਘਾਂ ਦੇ 8 ਜਥੇ ਬਣਾਏ ਸੀ ਕਲਗੀਧਰ ਪਾਤਸ਼ਾਹ ਨੇ, 8 ਜਥੇ ਬਣਾ ਲਏ ਸਨ ਉਦੋਂ। ਪਹਿਲਾ ਜਥਾ ਜਾਂਦਾ ਹੈ, ਬੜੀ ਦਲੇਰੀ ਦੇ ਨਾਲ ਲੜਦੇ ਜਾ ਕੇ। ਉਹ ਸਮਾਂ ਆ ਗਿਆ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਸੀ, 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅੱਜ ਉਹ ਵੇਲਾ ਆ ਗਿਆ, ਸਵਾ ਸਵਾ ਲੱਖ ਦੇ ਨਾਲ ਇੱਕ ਇੱਕ ਸਿੰਘ ਲੜਨ ਦਾ ਵੇਲਾ ਆ ਚੁੱਕਾ ਹੈ। ਅੱਜ ਕਲਗੀਧਰ ਪਾਤਸ਼ਾਹ ਮਹਾਰਾਜ ਪਹਿਲਾ ਜਥਾ ਤੋਰਦੇ ਨੇ, ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦਾ ਹੈ, ਬੜੀ ਦਲੇਰੀ ਦੇ ਨਾਲ ਉਹ ਪੰਜ ਸਿੰਘ ਜਾਂਦੇ ਨੇ, ਦੁਸ਼ਮਣ ਦੀ ਫੌਜ ਦਾ ਆਹੂ ਲਾਹ ਕੇ ਤੇ ਆਪ ਸ਼ਹੀਦ ਹੋ ਜਾਂਦੇ ਹਨ। ਐਦਾਂ ਵਾਰੀ-ਵਾਰੀ ਜਦੋਂ ਜਥੇ ਤੋਰੇ ਨਾ, ਤੇ ਫਿਰ ਵਾਰੀ ਆਉਂਦੀ ਹੈ ਸਤਿਗੁਰਾਂ ਦੇ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ ਦੀ। ਉਹ ਆਏ ਸਤਿਗੁਰਾਂ ਦੇ ਕੋਲ। ਸਤਿਗੁਰੂ ਪਾਤਸ਼ਾਹ ਮਹਾਰਾਜ ਮੈਨੂੰ ਦਿਓ ਆਗਿਆ, ਮੈਂ ਵੀ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਲੜਾਂ। ਭਾਈ ਦਇਆ ਸਿੰਘ ਨੇ ਰੋਕਿਆ ਸੀ ਇੱਥੇ। ਭਾਈ ਦਇਆ ਸਿੰਘ ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗੇ, ਸਤਿਗੁਰੂ ਤੁਸੀਂ ਸਾਹਿਬਜ਼ਾਦਿਆਂ ਨੂੰ ਆਪਣੇ ਕੋਲ ਰੱਖੋ, ਕਿਉਂਕਿ 4 ਸਾਹਿਬਜ਼ਾਦੇ ਨੇ, ਦੋਵਾਂ ਦੀ ਕੋਈ ਖਬਰ ਨਹੀਂ ਤੁਹਾਡੇ ਕੋਲ, ਅਸੀਂ ਕਹਿੰਦੇ ਹਾਂ ਇਹਨਾਂ ਦੋਵਾਂ ਨੂੰ ਸਾਂਭ ਕੇ ਰੱਖੋ। ਤੇ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਮੈਂ ਕਦੇ ਸਿੱਖਾਂ ਤੇ ਪੁੱਤਰਾਂ ਦੇ ਵਿੱਚ ਫਰਕ ਨਹੀਂ ਸਮਝਿਆ, ਜੇ ਮੇਰੇ ਸਿੱਖ ਸ਼ਹੀਦ ਹੋ ਰਹੇ ਨੇ, ਅੱਜ ਮੇਰਾ ਸਾਹਿਬਜ਼ਾਦਾ ਚੱਲ ਕੇ ਆਇਆ, ਇਹ ਵੀ ਲਾੜੀ ਮੌਤ ਨੂੰ ਵਿਆਹ ਕੇ ਆਏਗਾ। ਸਤਿਗੁਰਾਂ ਨੇ ਆਪ ਤੋਰਿਆ ਧੰਨ ਬਾਬਾ ਅਜੀਤ ਸਿੰਘ ਜੀ ਨੂੰ, ਜਿਨ੍ਹਾਂ ਦਾ ਨਾਮ ਹੀ ਅਜੀਤ ਰੱਖਿਆ। ਜਦੋਂ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਨਾ ਸਤਿਗੁਰੂ, ਤੇ ਖਬਰ ਮਿਲੀ ਸਤਿਗੁਰੂ ਤੁਹਾਡੇ ਘਰਾਂ ਪੁੱਤਰ ਨੇ ਜਨਮ ਲਿਆ, ਫਰਜ਼ੰਦ ਨੇ ਜਨਮ ਲਿਆ, ਤੇ ਸਤਿਗੁਰੂ ਕਹਿੰਦੇ ਇਹਦਾ ਨਾਮ ਅਜੀਤ ਰੱਖ ਦਿਓ, ਜਿਹਨੂੰ ਕਦੇ ਵੀ ਜਿੱਤਿਆ ਨਹੀਂ ਜਾ ਸਕਦਾ। ਤੇ ਧੰਨ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਜਾਣ ਲੱਗੇ ਤੇ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ, ਗੁਰੂ ਪਿਤਾ ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਵੀ ਗਿਆ ਤੋ ਜੀਤਾ ਨਹੀਂ ਆਊਂਗਾ। ਸਤਿਗੁਰੂ ਮੈਨੂੰ ਕੋਈ ਜਿੱਤ ਨਹੀਂ ਸਕਦਾ।
ਤੇ ਰਹੀ ਗੱਲ ਸਤਿਗੁਰੂ ਜੰਗ ਦੇ ਮੈਦਾਨ ਦੇ ਵਿੱਚੋਂ ਜਿਉਂਦਾ ਵਾਪਸ ਵੀ ਨਹੀਂ ਆਉਣ ਲੱਗਾ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਮੁਮਟੀ ਤੇ ਖੜ੍ਹ ਕੇ ਵੇਖਦੇ, ਉੱਚੇ ਥਾਂ ਤੇ ਖੜ੍ਹ ਕੇ ਵੇਖਦੇ, ਅੱਜ ਧੰਨ ਬਾਬਾ ਅਜੀਤ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਦੇ ਮੈਦਾਨ ਵਿੱਚ ਲੜਦੇ ਨੇ। ਖੂਬ ਬੜੀ ਦਲੇਰੀ ਨਾਲ ਲੜੇ। ਇਹਨਾਂ ਦੇ ਹੱਥ ਵਿੱਚ ਨੇਜਾ ਸੀ। ਇੱਕ ਤੁਰਕ ਅੱਗੇ ਆਇਆ, ਇਹਨਾਂ ਨੇ ਬੜੀ ਜ਼ੋਰ ਕੇ ਨੇਜਾ ਉਹਦੀ ਛਾਤੀ ਵਿੱਚ ਮਾਰਿਆ। ਜਦੋਂ ਨੇਜਾ ਕੱਢਣ ਲੱਗੇ ਤੇ ਨੇਜਾ ਵਿੱਚੇ ਟੁੱਟ ਗਿਆ। ਵੇਖੋ ਕਿੰਨਾ ਜ਼ੋਰ ਲਾਇਆ ਹੋਵੇਗਾ ਬਾਬਾ ਅਜੀਤ ਸਿੰਘ ਨੇ, ਨੇਜਾ ਤੋੜ ਦਿੱਤਾ ਛਾਤੀ ਵਿੱਚ ਹੀ। ਹੱਥ ਦੇ ਵਿੱਚ ਕਿਰਪਾਨ ਲਈ ਹੈ, ਕਿਰਪਾਨ ਫੜੀ ਹੈ, ਕਿਰਪਾਨ ਫੜ ਕੇ ਲੜੇ ਨੇ। ਲੜਦਿਆਂ ਲੜਦਿਆਂ ਵੈਰੀ ਨੇ ਐਸਾ ਘੇਰਾ ਪਾਇਆ, ਕਿਰਪਾਨ ਵੀ ਹੱਥੋਂ ਜੰਗ ਦੇ ਮੈਦਾਨ ਦੇ ਵਿੱਚ ਜੂਝਦਿਆਂ ਛੁੱਟ ਗਈ ਹੈ। ਤੇ ਵੈਰੀ ਨੇ ਇੰਨੇ ਤੀਰ ਚਲਾਏ, ਵਾਰਾਂ ਕੀਤੀਆਂ, ਤੇ ਧੰਨ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਲੜਦੇ ਲੜਦੇ ਸ਼ਹੀਦ ਹੋ ਰਹੇ ਨੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਉੱਤੇ ਖੜ੍ਹ ਕੇ ਜੈਕਾਰੇ ਪਏ ਲਾ ਰਹੇ ਨੇ। ਇਹ ਵਿਲੱਖਣਤਾ ਹੈ। ਪੁੱਤਰ ਮਰਦਾ ਹੋਵੇ, ਪਿਤਾ ਜੈਕਾਰੇ ਲਾਉਂਦਾ ਹੋਵੇ, ਕਦੀ ਐਦਾਂ ਹੋ ਨਹੀਂ ਸਕਦਾ। ਇਹ ਕਰਨੀ ਨੂੰ ਕਰਨ ਵਾਲੇ ਕੇਵਲ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ। ਪੁੱਤਰ ਸ਼ਹੀਦ ਹੋ ਰਹੇ ਅੱਖਾਂ ਸਾਹਮਣੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੈਕਾਰੇ ਲਾ ਰਹੇ ਹਨ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਦੋਂ ਧੰਨ ਬਾਬਾ ਅਜੀਤ ਸਿੰਘ ਸ਼ਹੀਦ ਹੋ ਜਾਂਦੇ ਨੇ ਤੇ ਬਚਨ ਪੜ੍ਹਦੇ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਹ ਕਹਿਣ ਲੱਗੇ, ਪਰਮਾਤਮਾ ਤੇਰੀ ਵਸਤੂ ਸੀ, ਆ ਤੇਰੇ ਦਿੱਤੇ ਹੋਏ ਫਰਜ਼ੰਦ ਸਨ, ਆ ਤੇਰੇ ਕੋਲ ਪਹੁੰਚ ਗਏ ਹਨ। ਇਸ ਤਰ੍ਹਾਂ ਜਦੋਂ ਬਾਬਾ ਅਜੀਤ ਸਿੰਘ ਜੀ ਲੜ ਕੇ ਸ਼ਹੀਦ ਹੁੰਦੇ ਹਨ ਤਾਂ ਫੇਰ ਬਾਬਾ ਜੁਝਾਰ ਸਿੰਘ ਜੀ ਆ ਜਾਂਦੇ ਸਤਿਗੁਰਾਂ ਦੇ ਕੋਲ। ਆ ਕੇ ਕਹਿਣ ਲੱਗੇ, ਪਿਤਾ ਜੀ, ਹੁਣ ਤੱਕ ਤੁਸੀਂ ਸਾਨੂੰ ਇਕੱਠਿਆਂ ਰੱਖਿਆ, ਸਾਡੇ ਵਿੱਚ ਕੋਈ ਵਖਰੇਵਾਂ ਨਹੀਂ ਪਾਇਆ। ਜੇ ਘਰ ਦੇ ਵਿੱਚ ਸਤਿਗੁਰੂ ਤਲਵਾਰਾਂ ਲੈ ਕੇ ਆ ਰਹੇ ਹੋ ਨਾ, ਤੁਸੀਂ ਦੋ ਤਲਵਾਰਾਂ ਲੈ ਕੇ ਆਏ ਹੋ, ਇੱਕ ਵੱਡੇ ਵੀਰ ਜੀ ਵਾਸਤੇ, ਇੱਕ ਮੇਰੇ ਵਾਸਤੇ ਆਈ ਹੈ। ਜੇ ਘੋੜੇ ਲੈ ਕੇ ਆਏ ਹੋ, ਘੋੜੇ ਦੋ, ਇੱਕ ਵੱਡੇ ਵੀਰ ਜੀ ਨੂੰ ਦਿੱਤਾ, ਇੱਕ ਮੈਨੂੰ ਦਿੱਤਾ, ਤੇ ਮੌਤ ਇਕੱਲੇ ਵੱਡੇ ਵੀਰ ਨੂੰ ਕਿਉਂ ਆਵੇ? ਸਤਿਗੁਰੂ, ਮੈਂ ਵੀ ਜੰਗ ਮੈਦਾਨ ਦੇ ਵਿੱਚ ਲੜਨਾ ਚਾਹੁੰਦਾ, ਮੈਨੂੰ ਵੀ ਤੋਰੋ ਤੁਸੀਂ, ਮੈਂ ਵੀ ਜਾਣਾ ਚਾਹੁੰਦਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਬਚਨ ਕੀਤੇ ਸਨ, ਜਿਹਨੂੰ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ। ਉਹ ਕਹਿਣ ਲੱਗੇ, ਖਾਣਾ ਨਹੀਂ ਆਤਾ, ਪੀਣਾ ਨਹੀਂ ਆਤਾ, ਭਾਈ ਸੇ ਵਿਛੜ ਕੇ ਜੀਣਾ ਨਹੀਂ ਆਤਾ। ਸਤਿਗੁਰੂ, ਆ ਵੀਰ ਮੇਰਾ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ, ਵੱਡਾ ਵੀਰ ਸ਼ਹੀਦ ਹੋ ਗਿਆ ਨਾ, ਮੇਰਾ ਦਿਲ ਨਹੀਂ ਲੱਗਦਾ, ਵੀਰ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਮੈਂ ਵੀ ਜੰਗ ਮੈਦਾਨ ਵਿੱਚ ਜਾਣਾ ਚਾਹੁੰਦਾ।
ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਤੋਰ ਦਿੱਤਾ। ਆਪਣੇ ਹੱਥੀਂ ਸਤਿਗੁਰਾਂ ਨੇ ਦਮਾਲਾ ਸਹੀ ਕੀਤਾ, ਸਤਿਗੁਰਾਂ ਨੇ ਆਪਣੇ ਹੱਥੀਂ ਨੇਜਾ ਬਰਛੀ ਦੇ ਕੇ ਤੋਰਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਜਾਓ ਮੇਰੇ ਪੁੱਤਰਾ, 14 ਸਾਲ ਦੀ ਉਮਰ ਹੈ ਤੇਰੀ, ਵੇਖੀਂ ਜੰਗ ਦੇ ਮੈਦਾਨ ਦੇ ਵਿੱਚ ਤੇਰੇ ਤੀਰ ਵੱਜੇ, ਤੇਰੇ ਮੂੰਹੋਂ ਸੀ ਨਹੀਂ ਨਿਕਲਣੀ ਚਾਹੀਦੀ। ਇਹ ਸਿੱਖਿਆ ਦੇ ਕੇ ਤੋਰਿਆ ਸੀ। ਸਾਡੇ ਬੱਚਿਆਂ ਦੇ ਮਾੜਾ ਜਿਹਾ ਕੰਡਾ ਵੱਜ ਜੇ ਨਾ, ਸਾਡੀ ਜਾਨ ਨਿਕਲ ਜਾਂਦੀ ਆ। ਸਤਿਗੁਰੂ ਕਹਿੰਦੇ ਮੂੰਹੋਂ ਸੀ ਨਹੀਂ ਹੋਣੀ ਚਾਹੀਦੀ। ਬਾਬਾ ਜੁਝਾਰ ਸਿੰਘ ਜਦੋਂ ਜੰਗ ਮੈਦਾਨ ਵਿੱਚ ਉਤਰੇ, ਚਮਕੌਰ ਦੀ ਗੜ੍ਹੀ ਦਾ ਬੂਹਾ ਖੁੱਲ੍ਹਿਆ ਤਾਂ ਦੁਸ਼ਮਣ ਦੀ ਫੌਜ ਨੇ ਆਖਿਆ, ਉਹ ਕਲਗੀਧਰ ਪਾਤਸ਼ਾਹ ਦਾ ਦੂਜਾ ਪੁੱਤਰ ਆ ਗਿਆ ਜੇ, ਫੜ ਲਓ ਇਹਨੂੰ, ਜਾਣ ਨਾ ਦਿਓ। ਹੁਣ ਬੜੀ ਦਲੇਰੀ ਨਾਲ ਜੰਗ ਦੇ ਮੈਦਾਨ ਦੇ ਵਿੱਚ ਬਾਬਾ ਜੁਝਾਰ ਸਿੰਘ ਜੀ ਲੜਦੇ ਹਨ। ਜਿਵੇਂ ਕਮਲ ਦੇ ਫੁੱਲ ਦੇ ਵਿੱਚੋਂ, ਗੁਲਾਬ ਦੇ ਫੁੱਲ ਦੇ ਵਿੱਚੋਂ ਕੰਡਾ ਪਾਰ ਹੋ ਜਾਂਦਾ ਨਾ, ਇਸ ਤਰ੍ਹਾਂ ਬਾਬਾ ਜੁਝਾਰ ਸਿੰਘ ਦੀ ਛਾਤੀ ਦੇ ਵਿੱਚੋਂ ਤੀਰ ਲੰਘ ਰਹੇ ਸਨ। ਸ਼ਹਾਦਤ ਹੋ ਰਹੀ ਹੈ, ਸ਼ਹੀਦ ਹੋ ਗਏ ਹਨ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਉੱਥੇ ਵੀ ਜੈਕਾਰੇ ਛੱਡਦੇ ਹਨ। ਅੱਜ ਦੂਜਾ ਸਾਹਿਬਜ਼ਾਦਾ ਵੀ ਸ਼ਹੀਦ ਹੋ ਗਿਆ। ਜੰਗ ਦੇ ਮੈਦਾਨ ਦੇ ਵਿੱਚ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਰਹੇ ਨੇ, ਦੋ ਸਾਹਿਬਜ਼ਾਦੇ ਸ਼ਹੀਦ ਹੋ ਰਹੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਗਿਣਤੀ ਦੇ ਕੇਵਲ ਤਿੰਨ ਸਿੰਘ ਬਚ ਜਾਂਦੇ ਹਨ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਪ ਹਨ। ਤਿੰਨ ਤੋਂ ਚਾਰ ਸਿੰਘ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪ, ਜਿਨ੍ਹਾਂ ਦੇ ਵਿੱਚੋਂ ਦੋ ਪਿਆਰੇ ਹਨ, ਇੱਕ ਭਾਈ ਮਾਨ ਸਿੰਘ ਜੀ ਹਨ ਤੇ ਭਾਈ ਸੰਗਤ ਸਿੰਘ ਜੀ ਹਨ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪ ਨੇ। ਤੇ ਕਲਗੀਧਰ ਪਾਤਸ਼ਾਹ ਦੇ ਕੋਲ ਫੇਰ ਭਾਈ ਦਇਆ ਸਿੰਘ ਜੀ ਆਉਂਦੇ, ਸਤਿਗੁਰੂ ਹੁਣ ਸਿੰਘ ਵੀ ਸ਼ਹੀਦ ਹੋ ਗਏ, ਪਿਆਰੇ ਸ਼ਹੀਦ ਹੋ ਗਏ, ਤੁਸੀਂ ਇੱਦਾਂ ਕਰੋ, ਚਮਕੌਰ ਦੀ ਗੜ੍ਹੀ ਜਿਹੜੀ ਆ ਨਾ, ਇਹਨੂੰ ਹੁਣ ਛੱਡ ਕੇ ਇੱਥੋਂ ਚਲੇ ਜਾਓ। ਇੱਦਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਫਿਰ ਪੰਥ ਦਾ ਫੈਸਲਾ, ਕਿਉਂਕਿ ਉਹਨਾਂ ਸਿੰਘਾਂ ਨੇ ਪੰਜਾਂ ਨੇ ਇਕੱਠੇ ਹੋ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਆਖਿਆ ਤੇ ਸਤਿਗੁਰਾਂ ਨੂੰ ਉਹਨਾਂ ਦੇ ਬਚਨ ਜਿਹੜੇ ਹਨ ਉਹ ਮੰਨਣੇ ਪਏ ਤੇ ਸਤਿਗੁਰੂ ਪਾਤਸ਼ਾਹ ਜੀ ਫਿਰ ਚਮਕੌਰ ਦੀ ਗੜ੍ਹੀ ਛੱਡਦੇ ਹਨ। ਇਸ ਤਰ੍ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੁੰਦਾ ਹੈ, ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਉੱਥੋਂ ਫਿਰ ਮਾਛੀਵਾੜੇ ਦੇ ਜੰਗਲਾਂ ਨੂੰ ਜਾਂਦੇ ਹਨ। ਉਹ ਜਿਹੜੀ ਕਥਾ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਸਰਵਣ ਕਰਾਂਗੇ, ਕਿਉਂਕਿ 20 ਤੇ 21 ਦੋ ਦਿਨ ਆਪਣੇ ਕੋਲ ਬਾਕੀ ਨੇ। ਇਹਨਾਂ ਦੋ ਦਿਨਾਂ ਦੇ ਵਿੱਚ ਆਪਾਂ ਸਾਕਾ ਸਰਹੰਦ ਦੀ ਜਿਹੜੀ ਸ਼ਹੀਦੀ ਗਾਥਾ ਉਹ ਵੀ ਸਰਵਣ ਕਰਨੀ ਹੈ। ਸੋ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਸਤਿਗੁਰੂ ਬਖਸ਼ਣ ਯੋਗ, ਆਪ ਸੰਗਤਾਂ ਬਖਸ਼ਣ ਯੋਗ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।